ਦੁੱਧ ਕਿੰਨਾ ਕੁ ਤਿਆਰ ਆ ਬਾਈ?
ਸੋਲਾਂ ਲੀਟਰ ਵੀਰੇ।
ਪੂਰਾ ਤਸੱਲੀ ਵਾਲਾ।
ਜਮਾਂ ਤਸੱਲੀ ਵੀਰੇ, ਪਚੱਤਰ ਹਜ਼ਾਰ ਰੁਪਇਆ ਦੇਣ ਨੂੰ ਮੌਕੇ ਤੇ ਬਾਈ ਦਾ ਮਾਨ ਤਾਨ ਮਾੜਾ ਮੋਟਾ ਕਰ ਦਾਂਗੇ।
ਠੀਕ।
ਥੱਲੇ ਗੱਲਾਂ ਕਿਹੜੀਆਂ ਕਰਦੇ ਪੰਦਰਾਂ ਸੇਰੀ ਆ, ਪੰਦਰਾਂ ਸੇਰੀ ਆ ਬੱਚਾ ਲੱਗ।
ਅੱਜ ਤਰੀਕ ਗਿਆਰਾਂ ਮਹੀਨਾ ਨੌਵਾਂ ਦੋ ਹਜ਼ਾਰ ਚੌਵੀ, ਪਸ਼ੂ ਮੰਡੀ ਧਨੌਲਾ ਦੇ ਉੱਪਰ ਆਏ ਆ ਜੀ। ਦਿਖਾਵਾਂਗੇ ਤੁਹਾਨੂੰ ਵਿਕਰੀ ਵਾਲੇ ਨਗ ਕਵਰ ਕਰਕੇ। ਸਵੇਰ ਦਾ ਟਾਈਮ ਆ, ਮਾਹੌਲ ਦੇਖੋ ਮੰਡੀ ਦਾ ਕਿੰਨਾ ਭਖਿਆ ਪਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਪਸ਼ੂ ਧਨ ਪਸ਼ੂ ਮੰਡੀ ਧਨੌਲਾ ਦੇ ਵਿੱਚ ਪਹੁੰਚ ਚੁੱਕਿਆ। ਤੇ ਪਸ਼ੂ ਮੰਡੀ ਧਨੌਲਾ ਸੱਜਣੋ ਜਿਹੜੀ ਆਪਣੇ ਨੇੜੇ ਤੇੜੇ ਦੀਆਂ ਸਾਰੀਆਂ ਮੰਡੀਆਂ ਦੇ ਵਿੱਚੋਂ ਵੱਡੀ ਮੰਡੀ ਲੱਗਦੀ ਹੈ, ਕਿਉਂਕਿ ਇਸ ਦੇ ਵਿੱਚ ਬਾਹਰਲੀਆਂ ਸਟੇਟਾਂ ਦਾ ਮਾਲ ਵੀ ਪੁੱਜਦਾ ਗਾ ਤੇ ਬਹੁਤ ਜ਼ਿਆਦਾ ਤਕੜੀ ਮੰਡੀ ਲੱਗਦੀ ਆ। ਕਿਰਪਾ ਕਰਕੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜਿਹੜੇ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨਾਲ ਵੀਡੀਓ ਨੂੰ ਐਂਡ ਤੱਕ ਹੀ ਦੇਖਿਓ ਤੇ ਜਿਹੜਾ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਜੀ। ਤੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਟੌਪ ਤੋਂ ਟੌਪ ਕੁਆਲਿਟੀ ਦੇ ਨਗ ਜਿਹੜੇ ਕਵਰ ਕਰਕੇ ਅੱਗੇ ਵੀਡੀਓ ਦੇ ਵਿੱਚ ਆਪਾਂ ਦਿਖਾਉਣੇ ਆ। ਸੋ ਵੀਡੀਓ ਨੂੰ ਐਂਡ ਤਾਈਂ ਦੇਖਿਓ ਕਿਰਪਾ ਕਰਕੇ। ਸੋ ਜੋ ਕੋਈ ਵੀ ਵੀਰ ਭਰਾ ਜਿਹੜਾ ਨਵਾਂ ਗਾ ਇੱਥੇ ਪਸ਼ੂ ਮੰਡੀ ਧਨੌਲਾ ਦੇ ਵਿੱਚ ਆਉਣਾ ਚਾਹੁੰਦਾ, ਤਾਂ ਪਸ਼ੂ ਮੰਡੀ ਧਨੌਲਾ ਜਿਹੜੀ ਧਨੌਲਾ ਦੇ ਜਿਹੜਾ ਮੇਨ ਬੱਸ ਸਟੈਂਡ ਆ ਉਹ ਤੋਂ ਬਿਲਕੁਲ ਨਜ਼ਦੀਕ ਹੀ ਲੱਗਦੀ ਆ, ਉਹਦੇ ਸਾਹਮਣੇ ਬਿਲਕੁਲ ਨਜ਼ਦੀਕ ਆ ਕੇ ਲੱਗਦੀ ਆ। ਤੇ ਆਜੋ ਫਿਰ, ਤੁਹਾਡਾ ਬਹੁਤਾ ਸਮਾਂ ਨਾ ਲਈਏ, ਵੀਡੀਓ ਕਰਦੇ ਸਟਾਰਟ। ਕਿਰਪਾ ਕਰਕੇ ਐਂਡ ਤਾਈਂ ਦੇਖਿਓ ਤੇ ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਜੋ ਫਿਰ। ਲੈ ਵੀ ਜਿਹੜੇ ਵੀਰ ਭਰਾ ਗਾਵਾਂ ਦੀ ਡਿਮਾਂਡ ਕਰਦੇ, ਉਹਨਾਂ ਦੀ ਡਿਮਾਂਡ ਤੇ ਇੱਕ ਬਹੁਤ ਚੰਗੀ ਜਿਹੜੀ ਸਾਹੀਵਾਲ ਬਰੀਡ ਦੇ ਵਿੱਚ ਬੈੜ ਦਿਖਾਉਂਦੇ ਆ ਤੁਹਾਨੂੰ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਥਣ ਹਵਾਨੇ ਦੀ ਬੈੜ ਚੰਗੀ ਹੈ ਤੇ ਪੂਰਾ ਬਿੱਥੀ ਵਾਲਾ ਥਣ ਲੱਗਿਆ ਹੋਇਆ, ਬਾਡੀ ਢਾਂਚੇ ਦੀ ਵੀ ਚੰਗੀ ਆ। ਉਹ ਨਹੀਂ ਹੈਗਾ ਬਾਈ ਵੀ ਛੋਟੀ ਜਿਹੀ ਬੈੜ ਹੋਊ, ਪੂਰੀ ਫੁੱਲ ਵਜਨ ਤੇ ਲੰਬਾਈ ਵਾਲੀ ਬੈੜ ਆ। ਦੇਖ ਸਕਦੇ ਹੋ ਤੁਸੀਂ, ਹਵਾਨਾ ਹਵੂਨਾ ਦੇਖੋ, ਬਿਲਕੁਲ ਸਾਫ਼ ਹਵਾਨਾ, ਚਾਰੋਂ ਥਣ ਇੱਕੋ ਜਿਹੇ, ਪੂਰਾ ਬਿੱਥੀ ਵਾਲਾ ਥਣ। ਹਵਾਨਾ ਨੇੜੇ ਤੋਂ ਵੀ ਦਿਖਾਉਂਦੇ ਤੁਹਾਨੂੰ, ਦੇਖੋ ਪੂਰਾ ਸਾਫ਼ ਹਵਾਨਾ, ਚੰਗੀ ਬਹਿੜਾ ਕਰਮ ਵਾਲੀ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਦੇਖੋ ਜੀ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਬਹੁਤ ਟੌਪ ਦੀ ਵਹਿੜ ਆ ਜੀ, ਚੰਗੇ ਕੱਦ ਵਿੱਢ ਵਾਲੀ ਵਹਿੜ ਆ। ਤੇ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਪੂਰਾ ਫੁੱਲ ਕੱਦ ਤੇ ਵਜਨ ਆ। ਉਹ ਨਹੀਂ ਹੈਗਾ ਬਾਈ ਵੀ ਛੋਟੀ ਜਿਹੀ ਵਹਿੜ ਹੋਊ, ਚੰਗੀ ਵਹਿੜ ਆ। ਹਵਾਨਾ ਹਵੂਨਾ ਵੀ ਸੋਹਣਾ। ਗੱਲਬਾਤ ਆਪਾਂ ਸਾਰੀ ਛੁੱਟੀ ਜਿਹੜੀ ਬਾਈ ਨਾਲ ਕਰਵਾ ਦਾਂਗੇ, ਕਿਹੜਾ ਸੂਆ, ਕਿੰਨਾ ਕੁ ਦੁੱਧ ਆ ਤੇ ਬਿਲਕੁਲ ਤਾਜੀ ਸੂਈ ਹੋਈ ਹੈ। ਦੇਖੋ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਪੂਰਾ ਟੌਪ ਦਾ ਹਵਾਨਾ ਤੇ ਚਾਰੇ ਥਣ ਦੇਖੋ ਬਈ, ਚਾਰ ਸਵੇਰੇ ਜਿਹੜੀ ਗਿੱਠ ਗਿੱਠ ਪੈਂਦੀ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਦੇਖੋ।
ਦੇਖੋ ਤੁਰਦੀ ਤੇ ਨਿਗਾਹ ਮਾਰੋ, ਤੋਰਾ ਤੂਰਾ ਦੇਖ ਸਕਦੇ ਹੋ।
ਅਠਾਰਾਂ ਕਿਲੋ ਮੈਂ ਦੂੰ ਦਊ।
ਡਿਟੇਲ ਆਪਾਂ ਸਾਰੀ ਜਿਹੜੀ ਦੀ ਬਾਈ ਨੂੰ ਪੁੱਛਦੇ ਹਾਂ।
ਬੈੜੀ ਥੱਲੇ ਦੁੱਧ ਸੋਲਾਂ ਲੀਟਰ ਹੁਣ ਨਾ ਹੋਵੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਕੀ ਹੈ ਬਾਈ ਆਪਣਾ?
ਨਾ ਵੀਰੇ ਜਸਵਿੰਦਰ ਸਿੰਘ, ਪਿੰਡ ਵੀ ਹਮੀਰਗੜ੍ਹ ਢੇਪੀ, ਜ਼ਿਲ੍ਹਾ ਮਾਨਸਾ।
ਜਸਵਿੰਦਰ, ਪਿੰਡ ਕਿਹੜਾ? ਠੀਕ ਆ ਬਾਈ। ਇਹ ਜਿਹੜੀ ਆਪਾਂ ਸਾਹੀਵਾਲ ਦੇ ਵਿੱਚ ਬੈੜ ਦਿਖਾਈ ਹੈ, ਕਿਹੜਾ ਸੂਆ ਸੂਈ ਹੈ ਬਾਈ?
ਦੂਜਾ ਸੂਆ ਸੂੰਦੇ ਵੀਰੇ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂਜੀ, ਸੂਈ ਵੀਰੇ ਪੰਜ ਛੇ ਦਿਨਾਂ ਦੀ।
ਕਿੰਨੇ ਦਿਨਾਂ ਦੀ ਸੂਈ ਆ ਬਾਈ? ਪੰਜ ਛੇ ਦਿਨਾਂ ਦੀ ਸੂਈ ਆ। ਤੇ ਮਗਰ ਬੱਚਾ ਕੀ ਆ?
ਬੱਸੀ ਆ ਵੀਰੇ।
ਠੀਕ ਆ। ਮਗਰ ਆ ਬਾਈ ਜਿਹੜੀ ਸਾਹੀਵਾਲ ਦੀ ਪਿਓਰ ਬੱਚੀ ਆ ਜੀ, ਦੇਖ ਸਕਦੇ ਹੋ ਤੁਸੀਂ, ਪੰਜ ਦਿਨਾਂ ਦੀ ਸੂਈ। ਤੇ ਪੰਜ ਦਿਨਾਂ ਦੀ ਸੂਈ ਥੱਲੇ ਹੁਣ ਤਸੱਲੀ ਵਾਲਾ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਸੋਲਾਂ ਲੀਟਰ ਵੀਰੇ, ਜਮਾਂ ਤਸੱਲੀ ਆ, ਜਦੋਂ ਜਦੋਂ ਮਰਜੀ
ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਤਸੱਲੀ ਕਰਾ ਦੇਗਾ ਮਤਲਬ। ਠੀਕ ਆ। ਤੇ ਜਾਇਜ਼ ਆਪਾਂ?
ਵੀਰੇ ਪਚੱਤਰ ਹਜ਼ਾਰ ਰੁਪਈਆ ਦੇਣ ਲੈ।
ਠੀਕ ਆ, ਪਝੱਤਰ ਹਜ਼ਾਰ ਰੁਪਇਆ ਦੇਣ ਲੈਣਾ, ਵਿੱਚ ਮਾਨਤਾਨ ਹੋ ਜੂ ਮੌਕੇ ਤੇ।
ਹਾਂ, ਕੋਈ ਮੌਕੇ ਤੇ ਬਾਈ ਦਾ ਆਪਾਂ ਮਾਨ ਤਾਨ ਮਾੜਾ ਮੋਟਾ ਕਰ ਦਾਂਗੇ।
ਠੀਕ ਆ। ਤੇ ਫੋਨ ਨੰਬਰ ਬਾਈ?
ਬਾਹਠ ਅੱਠ ਸੌ ਤੇਤੀ ਅਠਾਰਾਂ ਜ਼ੀਰੋ ਛੱਤੀ।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਬੈੜ ਪਸੰਦ ਆਈ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ। ਬੈੜ ਚੰਗੀ ਆ ਬਾਈ ਦੀ, ਸਾਹੀਵਾਲ ਆ, ਤੇ ਚਵਾਈ ਚੂਈ ਦੀ ਚੰਗੀ ਆ ਬਾਈ ਕਹਿੰਦਾ ਜੀ। ਖੜੀ ਤੇ ਨਿਗਾਹ ਮਾਰੋ ਇੱਕ ਵਾਰੀ, ਤੁਹਾਨੂੰ ਜਿਹੜੇ ਚਲਾ ਕੇ ਵੀ ਦਿਖਾਵਾਂਗੇ। ਤੇ ਹਵਾਨੇ ਦੀ ਬਣਤਰ ਦੇਖੋ, ਲੇਵਾ ਲੂਆ ਦੇਖੋ ਕਰਮ ਵਾਲੀ ਦਾ ਬਹੁਤ ਸੋਹਣਾ ਤਿਆਰ ਕਰਿਆ। ਤੇ ਬਾਡੀ ਲਾਈਨ ਦੀ ਮੱਝ ਜਿਹੜੀ ਪੂਰੀ ਚੰਗੀ ਆ। ਤੋਰ ਕੇ ਵੀ ਦਿਖਾਉਂਦੇ ਆ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਭਰਾ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਫੇਸ ਕੁਆਲਿਟੀ ਦੀ ਚੰਗੀ ਆ ਤੇ ਸਿੰਗਾਂ ਦੀ ਜਿਹੜੀ ਕੁੰਡੀ ਆ ਬਿਲਕੁਲ ਬਹੁਤ ਸੋਹਣੀ ਝੋਟੀ ਆ। ਤੋਰ ਦੇ ਬਾਈ, ਲੰਮੀ ਤੋਰੀ, ਤੁਰਦੀ ਨੂੰ ਚੈੱਕ ਕਰ ਲਓ। ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ ਤਿਆਰ ਕਰਿਆ। ਚਾਰੋਂ ਥਣ ਇੱਕੋ ਜਿਹਾ ਤੇ ਬਹੁਤ ਜ਼ਿਆਦੇ ਤਗੜੀ ਕੱਦ ਵਿੱਢ ਦੀ ਮੱਝ ਆ। ਤੁਰਦੀ ਨੂੰ ਦੇਖੋ, ਪੂਰੀ ਫੁੱਲ ਵਜਨ ਵਾਲੀ, ਚੰਗਾ ਕੱਦ ਵਿੱਢ ਤੇ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਬਿਲਕੁਲ ਉੱਪਰ ਸੂ ਤੱਕ ਹਵਾਨਾ ਆਉਂਦਾ ਬਾਈ। ਚੰਗੇ ਦੁੱਧ ਵਾਲੀ ਮੱਝ ਆ। ਬਾਕੀ ਗੱਲਬਾਤ ਸਾਰੀ ਜਿਹੜੀ ਆਪਾਂ ਤੁਹਾਡੀ ਬਾਈ ਨਾਲ ਕਰਵਾ ਦਾਂਗੇ। ਇੱਕ ਵਾਰੀ ਖੜੀ ਦੇ ਹਵਾਨੇ ਤੇ ਨਿਗਾਹ ਮਾਰੋ ਦੇਖੋ।
ਹਾਂਜੀ,
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਂ ਕੀ ਆਪਣਾ?
ਕਰਨਵੀਰ ਸਿੰਘ ਵੀਰੇ, ਬੋਪਰਾਏ ਕਲਾਂ ਜੀ,
ਕਰਨਵੀਰ, ਪਿੰਡ ਕਿਹੜਾ ਬਾਈ? ਬੋਪਾਰਾਏ ਕਲਾਂ, ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ ਜੀ।
ਠੀਕ ਆ। ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਹੈ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ ਇਸ ਵਾਰ ਸੂਈ ਹੈ।
ਹਾਂਜੀ,
ਠੀਕ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਵੀਰੇ ਕੱਲ੍ਹ ਸੂਈ ਆ ਰਾਤ,
ਰਾਤ ਹੀ ਸੂਈ ਆ, ਬਿਲਕੁਲ ਤਾਜ਼ੀ ਸੂਈ ਆ। ਤੇ ਬੱਚਾ ਕੀ ਦਿੱਤਾ ਬਾਈ?
ਬੱਚਾ ਕੱਟੀ ਹੈ ਜੀ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਈ ਕਹਿੰਦਾ ਵੀ ਰਾਤ ਸੂਈ ਆ, ਬਿਲਕੁਲ ਤਾਜ਼ੀ ਸੂਈ ਹੋਈ ਮੱਝ ਆ। ਤੇ ਕਿੰਨੇ ਕੁ ਦੁੱਧ ਬਾਅਦ ਵਾਲੀ ਆ ਬਾਈ?
ਦੁੱਧ ਪਿਛਲੇ ਸੂਏ ਨੇ ਵੀਰੇ ਸਾਢੇ ਅਠਾਰਾਂ ਲੀਟਰ ਦਿੱਤਾ ਹੋਇਆ।
ਪਿਛਲੇ ਸੂਆਂ ਦਾ ਰਿਕਾਰਡ ਆ ਜਿਹੜਾ ਸਾਢੇ ਅਠਾਰਾਂ ਲੀਟਰ।
ਹਾਂਜੀ,
ਠੀਕ ਆ। ਤੇ ਹੁਣ ਬੋਲਾ ਬੂਲਾ ਕਿੰਨਾ ਕੱਢਿਆ ਬਾਈ?
ਹੁਣ ਬੋਲਾ ਵੀਰੇ ਇਹ ਥੱਲੇ ਸਾਢੇ ਚਾਰ ਪੰਜ ਕਿਲੋ ਕੱਢਿਆ ਬੱਚੇ ਨੂੰ ਪਿਆ ਕੇ।
ਕੱਢਿਆ ਹੋਇਆ ਬੱਚੇ ਨੂੰ ਪਿਆ ਕੇ।
ਹਾਂਜੀ
ਠੀਕ ਆ, ਮਤਲਬ ਅਠਾਰਾਂ ਲੀਟਰ ਦੀ ਮਾਲਕਣ ਆ, ਖੁੱਲਾ ਪਾਉਂਦੀ ਆ ਪੂਰੀ ਬਾਈ, ਤਸੱਲੀ ਵਾਲਾ।
ਹਾਂਜੀ ਹਾਂਜੀ ਹਾਂਜੀ, ਖੁੱਲ੍ਹਾ ਜੀ। ਹਾਂਜੀ, ਪੂਰੀ ਤਸੱਲੀ।
ਠੀਕ ਆ। ਤੇ ਜਾਇਜ਼ ਆ ਭਾਅ ਕੀ ਰੱਖਤਾ ਬਾਈ ਫਿਰ ਇਹਦਾ?
ਜੈ ਡੇਢ ਲੱਖ ਮੰਗੀ।
ਡੇਢ ਲੱਖ ਮੰਗ ਡਿਮਾਂਡ ਆ।
ਹਾਂਜੀ, ਦੇਣ ਲੈਣ ਪੰਜ ਸੱਤ ਹਜ਼ਾਰ ਛੱਡ ਦਿਆਂਗੇ ਜੀ।
ਦੇਣ ਲੈਣ ਕਿੱਥੋਂ ਕੁ ਤਾਈਂ ਹੋ ਜੂ? ਠੀਕ ਆ, ਵਿੱਚੋਂ ਮਾਨਤਾਨ।
ਹਾਂਜੀ, ਕੋਈ ਬਾਹਲਾ ਮੁੱਲ ਨਹੀਂ ਕੀਤਾ ਜੀ।
ਠੀਕ ਆ, ਮਾਨਤਾਨ ਹੋ ਜੂ ਖੁੱਲਾ।
ਹਾਂਜੀ।
ਠੀਕ ਆ, ਤੇ ਫੋਨ ਨੰਬਰ ਬਈ?
ਫੋਨ ਨੰਬਰ ਅਠਾਨਵੇਂ ਸੱਤ ਸੌ ਇੱਕੀ ਅਠਵੰਜਾ ਇੱਕ ਪੰਜਾਹ।
ਠੀਕ ਆ ਬਈ, ਅਠਾਨਵੇਂ ਸੱਤ ਸੌ ਇੱਕੀ।
ਅਠਵੰਜਾ ਇੱਕ।
ਠੀਕ ਆ ਜੀ। ਲਓ ਇੱਕ ਵਾਰੀ ਹੋਰ ਨਿਗਾਹ ਮਾਰ ਲਓ ਮੱਝ ਤੇ, ਜੇ ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ ਤਾਂ ਜਿਹੜਾ ਬਾਈ ਨਾਲ ਸੰਪਰਕ ਬਣਾ ਸਕਦੇ ਹੋ। ਮੱਝ ਬਾਈ ਦੀ ਬਹੁਤ ਜ਼ਿਆਦਾ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਬਾਡੀ ਲਾਈਨ ਦੀ ਬਿਲਕੁਲ ਖੁੱਲੀ ਡੁੱਲੀ ਤੇ ਬਾਈ ਦੇ ਦੱਸਣ ਮੁਤਾਬਕ ਜਿਹੜੇ ਚੰਗੇ ਦੁੱਧ ਰਿਕਾਰਡ ਵਾਲੀ ਮੱਝ ਆ। ਗੱਡੀ ਬੂਡੀ ਦੇਖੋ ਕਰਮ ਵਾਲੀ ਦੀ, ਪੂਰਾ ਫੁੱਲ ਜਿਹੜਾ ਕੱਦ ਤੇ ਵਜਨ ਆ, ਪੂਰੀ ਟੌਪ ਦੀ ਮੱਝ ਆ ਬਈ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਸਕਦੇ ਹੋ ਜੀ। ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਚੱਲ ਕੇ ਤੁਹਾਨੂੰ ਹੋਰ ਕੋਈ ਜਿਹੜੇ ਟੌਪ ਤੋਂ ਟੌਪ ਦੇ ਨਗੀਨੇ ਦਿਖਾਉਣੇ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਲ ਜਿਹੜਾ ਪਸ਼ੂ ਮੰਡੀ ਧਨੌਲਾ ਦੇ ਉੱਪਰ ਪਹੁੰਚਿਆ। ਲਓ ਜੀ, ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਜ਼ਿਆਦਾ ਖੁੱਲੀ ਡੁੱਲੀ ਮੱਝ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰੋ, ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾ ਦਾਂਗੇ। ਬਿਲਕੁਲ ਤਾਜ਼ੀ ਸੂਈ ਹੋਈ ਲੱਗਦੀ ਆ, ਸਿੰਗਾਂ ਦੀ ਥੋੜੀ ਜਿਹੀ ਜ਼ਰੂਰ ਖੁੱਲੀ ਆ ਤੇ ਪਰ ਬਾਡੀ ਲਾਈਨ ਦੀ ਚੰਗੀ ਆ, ਵੱਡੀ ਤੇ ਦੁੱਧ ਵਾਲੀ ਮੱਝ ਆ। ਹਵਾਨਾ ਹਵੂਨਾ ਦੇਖੋ, ਹਵਾਨਾ ਹਵੂਨਾ ਜਿਹੜਾ ਚੰਗਾ ਤਿਆਰ ਕਰਿਆ। ਬਾਕੀ ਡਿਟੇਲ ਸਾਰੀ ਜਿਹੜੀ ਆਪਾਂ ਬਾਈ ਹੋਰਾਂ ਤੋਂ ਪੁੱਛ ਲਾਂਗੇ। ਬਾਈ ਤੋਰੋਗੇ? ਲੈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਲੈ ਵੀ ਤੁਰਦੀ ਦੇ ਨਿਗਾਹ ਮਾਰ ਲਿਓ। ਸਿੰਗਾਂ ਦੀ ਜ਼ਰੂਰ ਖੁੱਲੀ ਆ ਤੇ ਬਾਡੀ ਢਾਂਚੇ ਦੀ ਜਿਹੜੀ ਮੱਝ ਚੰਗੀ ਆ, ਪੂਰੀ ਖੁੱਲੀ ਡੁੱਲੀ ਤੇ ਚੰਗੇ ਕੱਦ ਵਜਨ ਵਾਲੀ ਮੱਝ ਆ। ਬਾਕੀ ਡਿਟੇਲ ਆਪਾਂ ਤੁਹਾਡੀ ਜਿਹੜੀ ਸਾਰੀ ਬਾਈ ਹੋਰਾਂ ਤੋਂ ਪੁੱਛਾਂਗੇ। ਦੇਖੋ ਤੁਰਦੀ ਤੇ ਨਿਗਾਹ ਮਾਰ ਲਓ, ਹਵਾਨਾ ਮੂਨਾ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ। ਦੇਖੋ ਆਜੋ ਫਿਰ ਬਾਈ ਨੂੰ ਪੁੱਛਦੇ ਆਂ ਡਿਟੇਲ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਂ ਕੀ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ। ਬੂਟਾ ਰਾਮ ਜੀ, ਮੌੜ ਮੰਡੀ ਜੀ।
ਬੂਟਾ ਰਾਮ, ਪਿੰਡ ਕਿਹੜਾ? ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ।
ਠੀਕ ਆ, ਇਹ ਜਿਹੜੀ ਮੱਝ ਤੋਰ ਕੇ ਦਿਖਾਈ ਆਪਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਬਈ ਤੀਜਾ ਵਿਆਂਤ ਆ।
ਤੀਜੇ ਸੂਆ ਇਸ ਵਾਰ। ਠੀਕ ਆ, ਕਿੰਨੇ ਦਿਨਾਂ ਦੀ ਸੂਈ ਆ?
ਇਹ ਹੋ ਗਏ ਪੰਜ ਛੇ ਦਿਨਾਂ ਦੀ ਸੂਈ ਹੈ, ਪੰਜਵਾਂ ਦਿਨ ਆ ਗਿਆ।
ਬੱਚਾ ਕੀ ਆ ਮਗਰ?
ਮਗਰ ਕੱਟੀ ਆ ਜੀ ਮਗਰ।
ਠੀਕ, ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, ਪੰਜ ਦਿਨਾਂ ਦੀ ਸੂਈ ਆ। ਤੇ ਪੰਜ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਦੁੱਧ ਬਾਰਾਂ ਕਿਲੋ ਬਾਈ।
ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਦੋ ਡੰਗ ਚਾਰ ਡੰਗ ਵਾਲਾ ਤਸੱਲੀ ਕਰ ਸਕਦਾ।
ਹਾਂ, ਜਮਾ ਝੱਕ ਬੱਚੇ ਚੰਗਾ ਕੇ। ਹਾਂ, ਜਮਾ ਓਕੇ ਗਾ।
ਠੀਕ ਆ, ਤੇ ਭਾਅ ਕੀ ਰੱਖਦਾ ਜਾਇਜ਼ ਆ?
ਪਾ ਇੱਕ ਵੀਹ ਦੇ ਦੇ ਦਾਂਗੇ ਲੈਣ ਦੇਣ।
ਇੱਕ ਵੀਹ ਦੇਣ ਲੈਣ, ਮਾਨਤਾਨ ਹੋਰ ਵੀ ਹੋ ਜੂ ਮੌਕੇ ਤੇ।
ਮੌਕੇ 'ਚ ਮਾੜਾ ਮੋਟਾ ਹੋ ਸਕਦਾ ਨਹੀਂ।
ਠੀਕ ਆ, ਚਬਾਈ ਚੂਈ ਦੀ ਚੰਗੀ ਆ।
ਜਮਾ ਓਕੇ ਆ ਬਾਈ, ਚਾਰੇ ਥਾਂ ਜਮਾ ਦੋ ਟੰਗ ਤੋਂ ਚਾਰ ਟੰਗ ਤੋਂ।
ਠੀਕ ਆ, ਫੋਨ ਨੰਬਰ?
ਹੁਣ ਬਈ ਚੁਰਾਨਵੇਂ ਛੇ ਸਤਵੰਜਾ ਜੀ, ਪੰਤਾਲੀ ਦੋ ਸੌ ਸੱਤਰ।
ਠੀਕ ਹੈ ਜੀ, ਠੀਕ ਹੈ, ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ ਤਾਂ ਸੰਪਰਕ ਕਰ ਸਕਦੇ ਹੋ। ਪਸ਼ੂ ਮੰਡੀ ਧਨੌਲਾ ਦੇ ਉੱਪਰ ਮੱਝ ਜਿਹੜੀ ਪਹੁੰਚੀ ਹੈ ਜੀ।
ਬਹੁਤ ਟੌਪ ਤੋਂ ਟੌਪ ਕੁਆਲਿਟੀ ਦੇ ਜਾਨਵਰ ਜਿਹੜੇ ਪਸ਼ੂ ਮੰਡੀ ਧਨੌਲਾ ਦੇ ਵਿੱਚ ਅੱਜ ਪਹੁੰਚੇ ਹੋਏ ਆ। ਬਣੇ ਰਹੋ ਵੀਡੀਓ ਦੇ ਨਾਲ, ਕਿਰਪਾ ਕਰਕੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਿਹੜੇ ਭਰਾ ਕਮੈਂਟਾਂ ਦੇ ਵਿੱਚ ਡਿਮਾਂਡ ਕਰਦੇ ਹੁੰਦੇ ਆ ਵੀ ਭਰਾਵੋ ਜਿਹੜੀਆਂ ਅਫਸਰ ਝੋਟੀਆਂ ਤੇ ਕੱਟੀਆਂ ਦੀ ਵੀਡੀਓ ਤੇ ਗਾਵਾਂ ਦੀ ਵੀ ਬਣਾਇਆ ਕਰੋ ਨਾਲ, ਅੱਜ ਆਪਾਂ ਜਿਹੜੇ ਸਾਰੇ ਨਾਗੀ ਬਈ ਕਵਰ ਕਰਾਂਗੇ, ਕੋਸ਼ਿਸ਼ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਲਦੀ ਜਲਦੀ ਵੀਡੀਓ ਨੂੰ ਬਈ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰਿਆ ਕਰੋ ਤੇ ਜਿਹੜੇ ਭਰਾ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਰਪਾ ਕਰਕੇ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ। ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛਾਂਗੇ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ ਤੇ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਬਹੁਤ ਜ਼ਿਆਦਾ ਜ਼ਬਰਦਸਤ ਹਵਾਨਾ ਤੇ ਉਨੀ ਚੰਗੀ ਜਿਹੜੀ ਬਾਡੀ ਲਾਈਨ ਦੀ ਆ, ਪੂਰਾ ਫੁੱਲ ਕੱਦ ਵਜਨ ਆ ਮੱਝ ਦਾ। ਤੇ ਬਣਤਰ ਦੇਖੋ ਕਰਮ ਵਾਲੀ, ਬਿਲਕੁਲ ਪਿਓਰ ਮੋਹਰਾ ਦੇ ਵਿੱਚ, ਸਿੰਗਾਂ ਸੁੰਗਾਂ ਦੀ ਕੁੰਡੀ ਆ, ਪਤਲੀ ਬੂਥ ਤੇ ਪੂਰੀ ਫੁੱਲ ਤਗੜੀ ਬਾਡੀ ਲਾਈਨ ਦੀ ਮੱਝ ਆ ਬਾਈ, ਵੱਡੀ ਮੱਝ ਆ ਪੂਰੀ। ਦੇਖ ਸਕਦੇ ਹੋ ਤੁਸੀਂ, ਫੁੱਲ ਹੈਵੀ ਆ, ਪੂਰਾ ਫੁੱਲ ਕੱਦ ਕਾਠ ਤੇ ਫੁੱਲ ਵਜਨ। ਹਵਾਨਾ ਦੇਖ ਸਕਦੇ ਹੋ ਤੁਸੀਂ, ਮਿਲਕ ਵੇਨ ਆ ਜਿਹੜੀਆਂ ਪੂਰੀਆਂ ਉੱਭਰੀਆਂ ਹੋਈਆਂ, ਚੰਗੇ ਦੁੱਧ ਦੀ ਨਿਸ਼ਾਨੀ ਹੈ। ਮਿਲਕ ਵੇਨ ਪੂਰੀਆਂ ਉੱਭਰੀਆਂ ਹੋਈਆਂ ਤੇ ਪੂਰਾ ਖੁੱਲਾ ਡੁੱਲਾ ਹਵਾਨਾ ਦੇਖੋ, ਉੱਪਰ ਸ਼ੂਹ ਤੱਕ ਜਿਹੜਾ ਬਈ ਹਵਾਨਾ ਜਾਂਦਾ ਕਰਮ ਵਾਲੀ ਦਾ, ਐਚ ਐਫ ਗਾਵਾਂ ਵਾਲਾ ਹਵਾਨਾ ਲੱਗਿਆ ਹੋਇਆ ਮੱਝ ਨੂੰ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਬਾਕੀ ਡਿਟੇਲ ਇਹਦੀ ਸਾਰੀ ਜਿਹੜੀ ਆਪਾਂ ਬਾਈ ਤੋਂ ਪੁੱਛਦੇ ਹਾਂ। ਦੇਖੋ ਜੀ, ਚਾਰੋਂ ਥਣ ਇੱਕੋ ਜੇ, ਹਵਾਨਾ ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਂ ਕੀ ਆਪਣਾ?
ਕਾਲਾ ਵੀਰੇ।
ਪਿੰਡ ਕਿਹੜਾ ਬਾਈ?
ਲੱਦਾ ਹੋਰ ਜੀ।
ਦੁੱਦਾਹੂਰ, ਜ਼ਿਲ੍ਹਾ ਠੀਕ ਆ।
ਲੁਧਿਆਣਾ ਵੀਰੇ।
ਇਹ ਜਿਹੜੀ ਮੱਝ ਆਪਾਂ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਹੋਈ ਆ?
ਇਹ ਤੀਜੇ ਸੂਏ ਸੂਈ ਆ ਵੀਰੇ।
ਤੀਜਾ ਸੂਆ ਇਸ ਵਾਰ ਸੂਈ ਆ।
ਹਾਂਜੀ, ਘਰ ਦੀ ਵੀਰੇ।
ਆਪਣੀ ਘਰ ਦੀ ਆ ਬਾਈ? ਠੀਕ ਆ। ਤੇ ਪਹਿਲੇ ਸੂਏ 'ਚ ਬਾਈ ਦੁੱਧ ਕਿੰਨਾ ਕੁ ਪਾਇਆ ਨੇ?
ਪਹਿਲੇ ਸਿਰੇ ਵੀਰੇ ਚੌਦਾਂ ਪੰਦਰਾਂ ਕਿਲੋ ਸੀਗਾ, ਇੱਕੀ ਵੀਹ ਕਿਲੋ ਦੁੱਧ ਹੈਗਾ।
ਠੀਕ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਬਈ ਇਸ ਵਾਰ?
ਹੂੰ ਇਹਨੂੰ ਹੋ ਗਏ ਵੀਰੇ ਵੀਹ ਕਿਲੋ ਸੂਈ ਨੂੰ।
ਵੀਹ ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਆ ਬਈ ਮਗਰ ਇਹ?
ਕੱਟੀ ਆ ਵੀਰੇ।
ਬੱਚਾ ਮਗਰ ਕੱਟੀ ਆ ਜੀ, ਵੀਹ ਦਿਨ ਸੂਈ ਨੂੰ ਹੋ ਗਏ।
ਹਾਂ, ਕੱਟੀ ਆ।
ਇਸ ਵਾਰ ਬਾਈ ਕਹਿੰਦਾ ਵੀ ਵੀਹ ਲੀਟਰ ਦੁੱਧ ਖੁੱਲਾ, ਪੂਰਾ ਤਸੱਲੀ ਵਾਲਾ ਬਾਈ, ਬਾਹਲਾ ਹੋ ਜਾਂਦਾ ਵੀਹ ਤਾਂ ਯਾਰ।
ਹਾਂਜੀ, ਪੂਰਾ ਪੂਰਾ ਤਸੱਲੀ ਵਾਲਾ ਵੀਰੇ, ਚੋ ਕੇ ਆਪਦਾ ਤਸੱਲੀ ਕਰਕੇ।
ਠੀਕ ਆ, ਦੋ ਡੰਗ ਤਿੰਨ ਡੰਗ ਮਤਲਬ ਤਸੱਲੀ ਕਰ ਸਕਦਾ।
ਹਾਂ, ਚੋ ਕੇ, ਹਾਂ ਹਾਂ।
ਤੇ ਭਾਅ ਕੀ ਰੱਖਦਾ ਜਾਇਜ਼ ਆ?
ਭਾਅ ਵੀਰੇ ਢਾਈ ਲੱਖ ਰੁਪਇਆ ਲਾਉਂਦੇ ਆਪਾਂ।
ਢਾਈ ਲੱਖ।
ਹਾਂ
ਠੀਕ ਆ, ਵਿੱਚੋਂ ਹੋਰ ਵੀ ਹੋ ਜੂ ਮਾਨਤਾਨ?
ਹਾਂ, ਕਰ ਦਿਆਂਗੇ ਵੀਰੇ, ਕੋਈ ਗੱਲ ਨਹੀਂ, ਜਦੋਂ ਮੌਕੇ ਤੇ ਹਾਂ ਕਰ ਮਾਨਤਾਨ ਕਰਦੇ ਆ।
ਮਾਨਤਾਨ ਬਾਈ ਕਹਿੰਦਾ ਵੀ ਫੁੱਲ ਹੋ ਜੂ। ਤੇ ਡਿਮਾਂਡ ਬਾਈ ਜਿਹੜੀ ਢਾਈ ਲੱਖ ਰੁਪਈਆ। ਤੇ ਫੋਨ ਨੰਬਰ ਬਾਈ?
ਅਠਾਨਵੇਂ ਵੀਰੇ ਅੱਠ ਸੌ ਚੁਰਾਸੀ ਪਚਾਸੀ ਨੌ ਸੌ ਪਚਾਸੀ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਕੋਈ ਹਾਰ ਸ਼ਿੰਗਾਰ ਨਹੀਂ, ਜਿਵੇਂ ਬਾਈ ਘਰੋਂ ਲਿਆਇਆ ਸੀ ਉਵੇਂ ਹੀ ਖੜੀ ਆ।
ਘਰੇ ਰੱਖੀ ਮੈਂ ਮੱਝਾਂ ਦੁੱਧ ਤੱਕ।
ਠੀਕ ਆ, ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਅੱਗੋਂ ਮੂੰਹ ਮੱਥੇ ਦੀ ਦੇਖ ਲਿਓ, ਪਹਿਲਾਂ ਤੁਹਾਨੂੰ ਵੀਡੀਓ ਪਹਿਲਾਂ ਵੀ ਕਵਰ ਕਰਤੀ ਤੇ ਬਹੁਤ ਚੰਗੀ ਬਾਡੀ ਲਾਈਨ ਦੀ ਮੱਝ ਆ। ਦੇਖੋ ਹਵਾਨਾ ਮੂਨਾ ਦੇਖੋ ਕਰਮ ਵਾਲੀ ਦਾ, ਐਚ ਐਫ ਵਾਲਾ ਹਵਾਨਾ ਤੇ ਖੁੱਲੇ ਦੁੱਧ ਆ ਬਾਈ ਦੇ ਦੱਸਣ ਮੁਤਾਬਕ। ਜੇ ਕਿਸੇ ਵੀ ਭਰਾ ਦੇ, ਕਿਸੇ ਬਰੀਡਰ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਸਕਦੇ ਹੋ। ਚੰਗੇ ਮੁੱਲ ਦੀ ਮੱਝ ਆ ਜੀ, ਜਿੰਨੀ ਚੰਗੀ ਮੱਝ ਆ ਉਨਾ ਹੀ ਚੰਗਾ ਮੱਝ ਦਾ ਜਿਹੜਾ ਮੁੱਲ ਆ। ਦੇਖੋ ਨਗੀਨਾ ਹੀ ਆ ਕਰਮ ਵਾਲੀ, ਟੌਪ ਦੀ ਬਿਲਕੁਲ ਸਿਰੇ ਦੀ ਮੱਝ ਆ।
ਲਓ ਜੀ, ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਜਿਹੜਾ ਪਹਿਲਾਂ ਨਗੀਨਾ ਦਿਖਾਇਆ ਬਿਲਕੁਲ ਉਹਦੇ ਨਾਲ ਦਾ ਹੀ ਨਗੀਨਾ ਇਹ ਆ। ਪੂਰੀ ਟੌਪ ਦੀ ਮੱਝ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਅੱਗੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਖੜੀ ਤੇ ਨਿਗਾਹ ਮਾਰ ਲਓ, ਤੋਰ ਕੇ ਵੀ ਦਿਖਾਵਾਂਗੇ। ਤੇ ਹਵਾਨਾ ਕਰਮ ਵਾਲੀ ਦਾ ਇਹਦਾ ਵੀ ਬਿਲਕੁਲ ਐਚ ਐਫ ਗਾਵਾਂ ਵਾਲਾ ਹੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਉੱਪਰ ਸੂਹ ਤੱਕ ਜਿਹੜਾ ਹਵਾਨਾ ਜਾਂਦਾ, ਬਿਲਕੁਲ ਐਚ ਐਫ ਗਾਵਾਂ ਵਾਲਾ ਹਵਾਨਾ। ਦੇਖੋ, ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਕਰਮ ਵਾਲੀ ਨੇ, ਪੂਰਾ ਖੁੱਲਾ ਡੁੱਲਾ ਹਵਾਨਾ। ਦੇਖੋ, ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਤੇ ਜਿਹੜਾ ਚੰਗੀ ਸਪੇਸ ਵਾਲਾ ਥਣ ਵੀ ਲੱਗਿਆ ਨਾਲ ਬਾਈ, ਪੂਰੀ ਸਪੇਸ ਵਾਲਾ ਥਣ ਆ, ਇੱਕੋ ਜਿਹੇ ਥਣਾਂ ਤੇ ਬੋਡੀ ਲਾਈਨ ਦੀ ਵੀ ਪੂਰੀ ਚੰਗੀ ਆ। ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ, ਇੱਕ ਵਾਰੀ ਖੜੀ ਤੇ ਨਿਗਾਹ ਮਾਰੋ। ਦੇਖੋ, ਲਓ ਜੀ, ਤੋਰ ਦੇ ਖੋਲ ਕੇ।
ਹਾਂ ਵੀ ਕਿਹੜਾ ਵੇਚੂਗਾ ਨੂੰ?
ਲੈ ਵੀ ਤੁਰਦੀ ਤੇ ਨਿਗਾਹ ਮਾਰ ਲਿਓ। ਫੇਸ ਕੁਆਲਿਟੀ ਦੀ ਸੋਹਣੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ। ਤੇ ਤੁਰਦੀ ਤੇ ਨਿਗਾਹ ਮਾਰੋ, ਦੇਖੋ ਤੋਰਾ ਤੂਰਾ ਦੇਖੋ ਮੱਝ ਦਾ, ਬੋਡੀ ਲਾਈਨ ਦੀ ਚੰਗੀ ਹੈ ਤੇ ਹਵਾਨਾ ਕਰਮ ਵਾਲੀ ਨੇ ਬਹੁਤ ਜ਼ਿਆਦਾ ਜ਼ਬਰਦਸਤ ਤਿਆਰ ਕਰਿਆ, ਬਿਲਕੁਲ ਐਚ ਐਫ ਗਾਵਾਂ ਵਾਲਾ। ਬਾਈ ਦੇ ਦੱਸਣ ਮੁਤਾਬਕ ਚੰਗੇ ਦੁੱਧ ਦੀ ਜਿਹੜੀ ਮਾਲਕਣਾ। ਦੇਖੋ ਹਵਾਨਾ, ਦੇਖੋ ਹਵਾਨਾ ਜਮਾਂ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਆ। ਦੇਖੋ, ਪੂਰਾ ਟੌਪ ਦਾ ਹਵਾਨਾ ਤੇ ਪੂਰੀ ਟੌਪ ਦੀ ਮੱਝ ਆ, ਚੰਗੀ ਬਾਡੀ ਲਾਈਨ ਦੀ ਆ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ। ਗੱਲਬਾਤ ਸੋਰੀ ਬਾਈ ਨਾਲ ਕਰਵਾਉਂਦੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਕੀ ਆਪਣਾ ਜੀ?
ਨਾਮ ਭਰਪੂਰ ਸਿੰਘ, ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਪੈ ਜਾਣਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਣਾ।
ਭਰਪੂਰ ਸਿੰਘ, ਪਿੰਡ ਕਿਹੜਾ ਬਾਈ? ਸੰਧੂ ਕਲਾਂ, ਜ਼ਿਲ੍ਹਾ ਠੀਕ ਜ਼ਿਲ੍ਹਾ ਠੀਕ ਹੈ ਜੀ। ਤੇ ਜਿਹੜੀ ਮੱਝ ਆਪਾਂ,
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ, ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਫੋਨ ਨੰਬਰ ਦੁਬਾਰਾ ਬੋਲ ਦਿਓ। ਠੀਕ ਠੀਕ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਕਿਹੜਾ ਸੂਆ ਮੱਝ ਸੂਈ ਹੈ ਬਾਈ ਆਪਣੀ?
ਦੂਜਾ ਸੂਆ ਸੂਈ ਵੀ ਆ ਭਰਾ, ਇਹ ਮੰਨ ਲਓ ਵੀ ਦੋ ਤਰੀਕ ਦੀ ਸੂਈ ਵੀ ਆ, ਮਗਰ ਵੀ ਕੱਟੀ ਆ ਇਹਦੇ।
ਦੂਜਾ ਸੂਆ ਇਸ ਵਾਰ ਸੂਈ ਆ। ਠੀਕ ਹੈ,
ਇਸ ਟਾਈਮ ਮੈਂ ਥੋੜੇ ਸਤਾਰਾਂ ਕਿਲੋ ਦੁੱਧ ਆਪਾਂ ਚੁਆ ਕੇ ਦੇ ਸਕਦੇ ਹਾਂ।
ਮਗਰ ਬੱਚਾ ਕੱਟੀ ਹੈ ਬਾਈ ਹਨਾ?
ਹਾਂਜੀ ਹਾਂਜੀ।
ਦੂਜਾ ਸੂਆ ਸੂਈ ਹੈ। ਤੇ ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਅੱਜ ਮੰਨ ਲਓ ਵੀ ਨੌ ਦਿਨ ਕਹਿ ਲਓ, ਦੋ ਤਰੀਕ ਦੀ ਸੂਈ ਵੀ ਆ,
ਨੌ ਦਿਨ ਸੂਈ ਨੂੰ ਹੋ ਗਏ। ਤੇ ਨੌ ਦਿਨਾਂ ਦੀ ਸੂਈ ਥੱਲੇ ਬਾਈ ਪੂਰਾ ਤਸੱਲੀ ਵਾਲਾ ਦੁੱਧ ਕਿੰਨਾ ਕੁ ਤਿਆਰ ਆ?
ਜਮਾ ਸਤਾਰਾਂ ਕਿਲੋ ਆਪਾਂ ਦੇ ਸਕਦੇ ਹਾਂ ਚੁਆ ਕੇ।
ਪੂਰਾ, ਮਤਲਬ ਦੋ ਡੰਗ ਚਾਰ ਡੰਗਾਂ ਦਾ ਤਸੱਲੀ ਕਰ ਲੈ।
ਹਾਂ, ਚਾਹੇ ਆਪਦਾ ਪਿੱਛੇ ਵਾਲਾ ਹਫਤਾ ਚੋਈ ਜਾਵੇ।
ਠੀਕ ਹੈ। ਤੇ ਚਵਾਈ ਚੁਵਾਈ ਦੀ ਚੰਗੀ ਹੈ ਪੂਰੀ?
ਮੈਂ ਕਿਹਾ ਜਦੋਂ ਥੱਲੇ ਬਹਿ ਗਿਆ ਬੰਦਾ, ਅਗਲਾ ਕਹੂਗਾ ਯਾਰ ਵੀ ਮੈਂ ਧਾਰ ਵੀ ਨਹੀਂ ਮਾਰ।
ਠੀਕ ਹੈ ਬਾਈ, ਠੀਕ ਆ। ਆਪਣੀ ਘਰ ਦੀ ਹੈ ਕਿ ਵਪਾਰ ਦਾ ਕੰਮ ਆ ਬਾਈ?
ਆਪਣਾ ਵਪਾਰ ਦਾ ਕੰਮ ਹੈ, ਮੈਂ ਲਈ ਵੀ ਆ, ਮੈਂ ਹਰਿਆਣੇ ਦੀ ਹੈ, ਪਿਛਲੇ ਸੂਏ ਦਾ ਮੈਂ ਦਾ ਰਿਕਾਰਡ ਰਿਹਾ ਸਾਢੇ ਸਤਾਰਾਂ ਤੋਂ ਅਠਾਰਾਂ ਦਾ ਬਲੂਨ ਦਾ।
ਠੀਕ ਆ, ਠੀਕ ਠੀਕ ਆ ਬਾਈ, ਮਾਰ ਪੂਰਾ ਤਸੱਲੀ ਵਾਲਾ ਕੰਮ ਆ।
ਮੈਂ ਕਿਹਾ ਯਾਰ ਨੋ ਟੈਨਸ਼ਨ ਹੈ,
ਠੀਕ ਆ। ਤੇ ਭਾਅ ਭੂ ਕੀ ਰੱਖਿਆ ਜਾਇਜ਼ ਆ?
ਭਾ ਆਪਣਾ ਜਾਇਜ਼ ਹੈ, ਦੇਖ ਵੀਹ ਢਾਈ ਦੀ ਮੈਂ ਦੇ ਦਾਂਗਾ,
ਢਾਈ ਲੱਖ ਦੀ, ਵਿੱਚੋਂ ਮਾਨਤਾਨ ਹੋਰ ਵੀ ਹੋ ਜੂ ਜਦੋਂ ਕੋਈ ਬੰਦਾ ਆ ਗਿਆ ਮਤਲਬ।
ਮਾਨ ਤਾਨ ਕਰ ਦਾਂ, ਮਾਨ ਤਾਨ ਕਰ ਦਾਂਗੇ। ਆ ਜਾਂਦਾ ਬੰਦਾ ਆਊ, ਜਿਹੜਾ ਆਊਗਾ ਉਹਦਾ ਮਾਨ ਤਾਨ ਜ਼ਰੂਰ
ਠੀਕ ਆ, ਠੀਕ ਆ ਬਾਈ, ਠੀਕ ਆ। ਫੋਨ ਨੰਬਰ ਆਪਾਂ ਬਾਈ ਦਾ ਵੀਡੀਓ ਦੇ ਵਿੱਚ ਬੋਲਿਆ ਬਾਈ ਨੇ ਦੋ ਵਾਰ। ਜੇ ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਚੰਗੀ ਜਿਹੜੇ ਚੰਗੇ ਦੁੱਧ ਵਾਲੀ ਮੱਝ ਆ। ਹਵਾਨਾ ਹਵੂਨਾ ਇੱਕ ਵਾਰੀ ਫੇਰ ਦੇਖ ਲਓ, ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ, ਪੂਰਾ ਖੁੱਲਾ ਡੁੱਲਾ ਹਵਾਨਾ ਤੇ ਉਨੇ ਹੀ ਚੰਗਾ ਦੁੱਧ ਪਾ ਦੂ।
ਹੈ। ਇਹਦਾ ਦੋ ਪੁਆਇੰਟ
ਬਣੇ ਰਹੋ ਵੀਡੀਓ ਦੇ ਨਾਲ ਕਿਰਪਾ ਕਰਕੇ। ਇਸੇ ਤਰ੍ਹਾਂ ਦੀ ਟੌਪ ਦੇ ਜਿਹੜੇ ਨਗ ਅੱਜ ਤੁਹਾਨੂੰ ਕਵਰ ਕਰਕੇ ਦਿਖਾਉਣੇ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਪਸ਼ੂ ਧਨ ਮੰਡੀ ਦੇ ਵਿੱਚ ਪਹੁੰਚ ਚੁੱਕਿਆ ਤੇ ਉਨੀ ਵੱਡੀ ਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਪਾਰੀ ਭਰਾ ਵੀ ਪਹੁੰਚੇ ਆ। ਬਹੁਤ ਟੌਪ ਦੀ ਮੰਡੀ ਹੁੰਦੀ ਆ ਜੀ ਪਸ਼ੂ ਮੰਡੀ ਧਨੌਲਾ, ਤਰੀਕ ਗਿਆਰਾਂ, ਵੱਡੀ ਮੰਡੀ ਹੁੰਦੀ ਆ। ਲਓ ਜੀ, ਆਹ ਇੱਕ ਤੁਹਾਨੂੰ ਜਿਹੜੀ ਨੀਲੀ ਰਾਵੀ ਦੇ ਵਿੱਚ ਪੈਂਦੀ ਮੱਝ ਦਿਖਾਉਂਦੇ ਆ। ਗੱਭਣ ਹਾਲੇ ਸੂਣ ਦੇ ਦਿਨ ਲੈਂਦੀ ਆ ਤੇ ਬਾਈ ਤੇਲ ਤੂਲ ਲੈ ਕੇ ਜਿਹੜਾ ਲਾ ਕੇ ਤਿਆਰ ਕਰੀ ਜਾਂਦੇ ਆ। ਬਣਤਰ ਦੇਖੋ ਕਰਮ ਵਾਲੀ ਦੀ, ਬਹੁਤ ਜ਼ਿਆਦਾ ਚੰਗੀ ਬਣਤਰ ਆ। ਪਿੱਠ ਪੁੜੇ ਦੀ ਬਣਤਰ ਦੇਖੋ, ਪੂਰੀ ਖੁੱਲੀ ਡੁੱਲੀ ਫੁੱਲ ਚੜਾਈ ਵਾਲੀ ਮੱਝ ਆ। ਦੇਖੋ ਹਵਾਨਾ ਹੂਨਾ ਦੇਖ ਲਓ, ਦਿਨ ਹਜੇ ਸੂਣ ਦੇ ਲੈਂਦੀ ਆ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛਾਂਗੇ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਪਰ ਸਿੰਗ ਕੰਨੀਓ ਕਰਮ ਵਾਲੀ ਮਾਰ ਖਾ ਗਈ। ਸਿੰਗ ਬਈ ਇੱਕ ਤਾਂ ਕੁੰਡਾ ਤੇ ਦੂਜਾ ਸਿੰਗ ਆ ਜਿਹੜਾ ਦਾਤੀ ਜਿਹੀ ਵਾਲਾ ਹੋਰ ਹੀ ਨੀਚੇ ਨੂੰ ਜਾਂਦਾ। ਤੇ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਜੀ। ਉੱਪਰੋਂ ਮੱਝ ਬਹੁਤ ਸੋਹਣੀ ਸੀ, ਪਰ ਸਿੰਗ ਕੰਨੀਓ ਕਰਮ ਵਾਲੀ ਨੇ ਮਾਰ ਖਾ ਗਈ। ਬਾਈ ਕਿਹੜਾ ਸੂਆ ਸੂਣਾ ਜੀ ਇਹਨੇ?
ਤੀਜਾ।
ਤੀਜਾ ਸੂਆ ਇਸ ਵਾਰ ਸੂਗੀ। ਠੀਕ ਆ। ਤੇ ਕਿੰਨੇ ਕੁ ਦਿਨ ਰਹਿੰਦੇ ਬਾਈ ਇਹ ਸੂਣ ਦੇ?
ਚਾਰ ਪੰਜ ਦਿਨ ਲੈ ਜੀ।
ਚਾਰ ਪੰਜ ਦਿਨ ਲੈ ਜੂਗੀ। ਕਿੰਨੇ ਕੁ ਦੁੱਧ ਵਾਲੀ ਆ ਬਾਈ?
ਪੰਦਰਾਂ ਸੋਲਾਂ ਲੀਟਰ ਦੁੱਧ।
ਪੰਦਰਾਂ ਸੋਲਾਂ ਖੁੱਲਾ ਪਾ ਦੂਗੀ।
ਹਾਂ, ਕਰਦਾ ਦੇਖ ਬਈ।
ਠੀਕ ਆ। ਤੇ ਰੇਟ ਰੂਟ ਕੀ ਰੱਖਤਾ ਫਿਰ?
ਮੁੱਲ ਇੱਕ ਚਾਲੀ ਹੈ ਜੀ।
ਇੱਕ ਚਾਲੀ ਵਿੱਚੋਂ ਮਾਨਤਾਨ ਹੋ ਜੂ। ਹੈਂ, ਫੋਨ ਨੰਬਰ ਬਾਈ?
ਹਾਂ ਜੀ। ਅਠਾਨਵੇਂ ਸੱਤ ਸੌ ਉਨੱਤੀ ਇਕਵੰਜਾ ਛੇ ਸੌ ਦਸ।
ਠੀਕ ਆ ਬਾਈ। ਇਹ ਬਾਈ ਦਾ ਫੋਨ ਨੰਬਰ ਆ ਜੀ, ਜੇ ਕਿਸੇ ਭਰਾ ਦੇ ਪਸੰਦ ਆਉਂਦੀ ਤਾਂ ਸੰਪਰਕ ਕਰ ਸਕਦੇ ਹੋ। ਸੂਣ ਦੇ ਦਿਨ ਹਜੇ ਲੈਂਦੀ ਆ ਤੇ ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਆ। ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਸਿੰਗ ਭਰਾਵੋ ਇੱਕ ਤਾਂ ਕੁੰਡਾ ਤੇ ਦੂਜਾ ਐ ਆ। ਦੂਜੀ ਸਾਈਡ ਤੋਂ ਵੀ ਦਿਖਾਵਾਂਗੇ ਸਿੰਗ ਤੁਹਾਨੂੰ। ਤੇ ਬਾਡੀ ਬੁੱਡੀ ਲੈਣ ਦੀ ਪਰ ਬਹੁਤ ਜ਼ਿਆਦਾ ਟੌਪ ਦੀ ਆ ਮੱਝ। ਸਿੰਗ ਕੰਨਿਓ ਕਰਮ ਵਾਲੀ ਥੋੜ੍ਹੀ ਜਿਹੀ ਮਾਰ ਜ਼ਰੂਰ ਖਾ ਗਈ। ਤੇ ਅੱਗੋਂ ਸਿੰਗ ਜਿਹੜਾ ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਸਿੰਗ ਜਿਹੜਾ ਕੁੰਡਾ ਤੇ ਦੂਜਾ ਸਿੰਗ ਇਸ ਤਰ੍ਹਾਂ ਦਾਤਰੀ ਵਾਲਾ ਥੱਲੇ ਨੂੰ ਮੁੜਿਆ ਹੋਇਆ। ਤੇ ਪਰ ਬੋਡੀ ਲਾਈਨ ਦੀ ਬਹੁਤ ਟੌਪ ਦੀ ਮੱਝ ਸੀ, ਦੇਖੋ ਪੂਰੀ ਫੁੱਲ ਵਜਨ ਤੇ ਫੁੱਲ ਕੱਦ ਵਾਲੀ ਮੱਝ ਸੀ। ਲੈ ਵੀ ਇੱਕ ਅਫਸਰ ਝੋਟੀ ਖੜੀ ਆ ਮੰਡੀ ਤੇ, ਖੜੀ ਤੇ ਨਿਗਾਹ ਮਾਰ ਲਓ। ਮੱਥੇ 'ਚ ਫੂਲ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਫੇਸ ਕੁਆਲਿਟੀ ਦੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਮੱਥੇ 'ਚ ਫੂਲ ਆ, ਸਿੰਗਾਂ ਦੀ ਕੁੰਡੀ ਆ ਤੇ ਬੋਡੀ ਲਾਈਨ ਦੀ ਚੰਗੀ ਆ। ਅਫਸਰ ਝੋਟੀ ਆ ਤੇ ਟੀਕਾ ਭਰਾਇਆ ਹੋਇਆ ਬਾਈਆਂ ਦੇ ਦੱਸਣ ਮੁਤਾਬਕ ਪੰਦਰਾਂ ਦਿਨ ਹੋ ਗਏ ਬਾਈ ਕਹਿੰਦੇ ਵੀ ਟੀਕਾ ਭਰਾਏ ਨੂੰ। ਤੇ ਭਾਅ ਭੂ ਕੀ ਰੱਖਿਆ ਬਾਈ? ਭਾਅ ਕਿੰਨਾ ਕਰਿਆ? ਪੰਜਾਹ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜੂ। ਠੀਕ ਆ ਬਾਈ ਕਹਿੰਦੇ ਮਾਨਤਾਨ ਖੁੱਲਾ ਹੋ ਜੂ। ਰੇਟ ਭਾਈ ਪੰਜਾਹ ਹਜ਼ਾਰ ਰੁਪਈਆ, ਜੇ ਕੋਈ ਮੌਕੇ ਤੇ ਲੈਣਾ ਹੁੰਦਾ। ਫੋਨ ਨੰਬਰ ਬਾਈ?
ਚੁਰਾਨਵੇਂ ਛੇ ਸੌ ਤਰਤਾਲੀ ਇਕਤਾਲੀ ਚਾਰ ਸੌ ਦਸ ਇਕਤਾਲੀ ਚਾਰ ਦਸ।
ਠੀਕ ਆ। ਚੁਰਾਨਵੇਂ ਛੇ ਤਰਤਾਲੀ ਇਕਤਾਲੀ ਚਾਰ ਦਸ, ਚੁਰਾਨਵੇਂ ਛੇ ਤਰਤਾਲੀ ਇਕਤਾਲੀ ਚਾਰ ਦਸ, ਇਹ ਬਾਈਆਂ ਦਾ ਫੋਨ ਨੰਬਰ ਆ। ਤੇ ਉਮਰ ਕਿੰਨੀ ਹੋ ਗਈ ਬਈ ਇਹਦੀ?
ਪੌਣੇ ਕੁ ਤਿੰਨ ਸਾਲ ਹੋ ਲੱਗ।
ਪੌਣੇ ਕੁ ਤਿੰਨ ਸਾਲ ਉਮਰ ਆ। ਠੀਕ ਆ। ਤੇ ਟੀਕਾ ਬਾਈ ਕਹਿੰਦੇ ਵੀ ਪੰਦਰਾਂ ਦਿਨ ਹੋ ਗਿਆ ਭਰਾ ਇਹਨੂੰ। ਤੇ ਥਾਂ ਥਣੌੜ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਮਗਰਲੇ ਥਣ ਵੱਡੇ ਤੇ ਅੰਗਾਲੀ ਥੋੜ੍ਹੀ ਜਿਹੜੀ ਛੋਟੀ ਆ। ਪੌਣੇ ਤਿੰਨ ਸਾਲ ਉਮਰ ਆ। ਅਫਸਰ ਝੋਟੀ ਆ, ਜੇ ਕਿਸੇ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਸਕਦੇ ਹੋ ਜੀ।
ਇਹ ਵੀ ਇੱਕ ਸਾਹੀਵਾਲ ਬਰੀਡ ਦੇ ਵਿੱਚ ਪੈਂਦੀ ਇੱਕ ਬੈੜ ਦਿਖਾਉਂਦੇ ਆ ਤੁਹਾਨੂੰ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ, ਪਿਓਰ ਸਾਹੀਵਾਲ ਦੇ ਵਿੱਚ ਪੈਂਦੀ ਆ। ਤੁਹਾਨੂੰ ਤੁਹਾਨੂੰ ਪੂਰੀ ਦੇਖ ਸਕਦੇ ਹੋ ਤੁਸੀਂ ਤੇ ਥਣ ਹਵਾਨੇ ਦੀ ਬਣਤਰ ਚੈੱਕ ਕਰ ਲਓ। ਚਾਰੋਂ ਥਣ ਇੱਕੋ ਜਿਹਾ, ਹਵਾਨਾ ਮੂਨਾ ਸੋਹਣਾ ਤਿਆਰ ਕਰਿਆ। ਤੇ ਡਿਟੇਲ ਆਪਾਂ ਸਾਰੀ ਜਿਹੜੀ ਬਾਈ ਤੋਂ ਪੁੱਛ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਿੰਡ ਕਿਹੜਾ ਆਪਣਾ?
ਪਿੰਡ ਹੈਗਾ ਬਾਈ ਭਗਵਾਨਪੁਰਾ ਸ਼ੇਰ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਕੀ ਆਪਣਾ?
ਮਨਪ੍ਰੀਤ ਬਾਈ।
ਮਨਪ੍ਰੀਤ, ਪਿੰਡ ਕਿਹੜਾ ਬਾਈ?
ਬਾਈ ਪਿੰਡ ਭਗਵਾਨਪੁਰਾ ਸ਼ੇਰੋਂ।
ਠੀਕ ਆ, ਜ਼ਿਲ੍ਹਾ?
ਹਾਂਜੀ, ਜ਼ਿਲ੍ਹਾ ਸੰਗਰੂਰ ਬਾਈ।
ਠੀਕ ਆ। ਜਿਹੜੀ ਬੈੜ ਦਿਖਾਈ ਆਪਾਂ ਸਾਹੀਵਾਲ ਬਾਈ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਆ, ਪੰਦਰਾਂ ਦਿਨਾਂ ਦੀ ਸੂਈ ਹੋਈ ਆ।
ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂ।
ਬੱਚਾ ਕੀ ਆ ਮਗਰ ਬਾਈ?
ਬੱਚਾ ਮਗਰ ਬੱਚੀ ਆ ਬਾਈ।
ਬੱਚਾ ਮਗਰ ਬੱਚਾ ਵੀ ਬੱਚੀ ਆ ਬਾਈ ਹਨਾ?
ਹਾਂਜੀ ਹਾਂ।
ਦੇਖ ਸਕਦੇ ਹੋ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਪੰਦਰਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਦੁੱਧ ਬਾਈ ਚੌਦਾਂ ਕੁ ਕਿਲੋ ਤਿਆਰ ਐਨ ਪੂਰਾ ਲੀਟਰ ਮਾਰ।
ਚੌਦਾਂ ਕਿਲੋ ਪੂਰਾ ਤਸੱਲੀ ਵਾਲਾ।
ਹਾਂਜੀ ਹਾਂ।
ਠੀਕ ਆ। ਤੇ ਜਾਇਜ਼ ਆ ਭਾਅ ਕੀ ਰੱਖਿਆ ਫਿਰ?
ਇਹਦਾ ਭਾਈ ਭਾਅ ਤਾਂ ਅਸੀਂ ਚਾਲੀ ਕਰਦੇ ਆ ਵੀਰੇ।
ਠੀਕ ਆ ਬਾਈ।
ਹਾਂਜੀ ਹਾਂ।
ਤੇ ਦੇਣ ਲੈਣ ਕਿੱਥੋਂ ਤਾਈਂ ਹੋ ਜੂ ਬਾਈ?
ਪੈਂਤੀ ਕੁ ਦੀ ਦੇ ਦਾਂਗੇ ਵੀਰੇ।
ਪੈਂਤੀ ਹਜ਼ਾਰ ਦੀ।
ਹਾਂ ਹਾਂ, ਮਾਣ ਤਾਣ ਕਰ ਦਾਂਗੇ ਬਾਈ।
ਠੀਕ ਆ। ਹੋਰ ਵੀ ਮਾਨਤਾਨ ਹੋ ਜੂ ਮੌਕੇ ਤੇ? ਠੀਕ ਆ। ਫੋਨ ਨੰਬਰ ਬਾਈ?
ਪਚਾਨਵੇਂ ਨੌ ਸੌ ਚੌਵੀ ਉਨਾਸੀ ਤਿੰਨ ਅੜਤਾਲੀ।
ਠੀਕ ਹੈ ਜੀ। ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਕਿਸੇ ਭਰਾ ਦੇ ਜਿਹੜੀ ਬੈੜ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਸਕਦੇ ਹੋ। ਚਬਾਈ ਚਬੂਈ ਦੀ ਚੰਗੀ ਹੈ ਬਾਈ? ਸੀਲ ਹੈ, ਪੋਲੀ ਵੀ ਆ?
ਹਾਂ ਜੀ ਲਾ।
ਠੀਕ ਹੈ ਬਾਈ। ਚਬਾਈ ਦੀ ਬਾਈ ਕਹਿੰਦਾ ਵੀ ਸੀਲ ਹੈ, ਠੰਡੀ ਸੀਲ ਹੈ ਤੇ ਬਾਕੀ ਚੋਣ 'ਚ ਵੀ ਪੋਲੀ ਹੈ ਬਾਈ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਬੈੜ ਤਾਂ ਸੰਪਰਕ ਬਣਾ ਸਕਦੇ ਹੋ।